ਨਵਾਂਸ਼ਹਿਰ ਦੇ ਰਹਿਣ ਵਾਲੇ ਨੌਜਵਾਨ ਦੀ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ 'ਚ ਆਪਣੇ ਹੀ ਦੋਸਤ ਵੱਲੋਂ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਦੇ ਕਤਲ ਦੀ ਖਬਰ ਮਿਲਦੇ ਹੀ ਪੂਰੇ ਪਿੰਡ 'ਚ ਸੋਗ ਦੀ ਲਹਿਰ ਫੈਲ ਗਈ। ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦਾ ਨਾਮ ਹਰਪ੍ਰੀਤ ਹੈ ਅਤੇ ਉਹ ਅਠਾਈ ਸਾਲ ਦਾ ਸੀ ਅਤੇ ਪਿਛਲੇ ਸਾਲ ਮਈ 'ਚ ਹੀ ਅਮਰੀਕਾ ਗਿਆ ਸੀ। ਮ੍ਰਿਤਕ ਦੇ ਪਰਿਵਾਰ ਵਿੱਚ ਉਸ ਦੀ ਮਾਂ, ਪਿਤਾ, ਦੋ ਭੈਣਾਂ ਅਤੇ ਭਰਾ ਸ਼ਾਮਲ ਹਨ। ਪਰਿਵਾਰ ਅਤੇ ਪਿੰਡ ਦੇ ਸਰਪੰਚ ਅਨੁਸਾਰ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਕਾਤਲ ਵੀ ਨਵਾਂਸ਼ਹਿਰ ਜ਼ਿਲ੍ਹੇ ਦੇ ਪਿੰਡ ਕੱਤ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਕਾਤਲ ਮ੍ਰਿਤਕ ਦਾ ਪੁਰਾਣਾ ਦੋਸਤ ਸੀ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਲਾਸ਼ ਉਹਨਾਂ ਦੇ ਜੱਦੀ ਪਿੰਡ ਲਿਆਂਦੀ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਬੁੱਧਰਾਮ।
ਕਿਹੜੇ ਪਿੰਡ ਆ ਤੁਹਾਡਾ?
ਹੀਮਾ ਜੀ।
ਅੱਛਾ, ਜਿਹੜਾ ਬੇਟਾ ਜਿਹਦੀ ਡੈਥ ਹੋਈ ਆ, ਕੀ ਉਹ ਕੀ ਨਾਂ ਸੀ ਉਹਦਾ ਤੇ ਕਿੰਨੀ ਉਮਰ ਸੀ?
ਉਹਦੀ ਹਰਪ੍ਰੀਤ, ਹਰਪ੍ਰੀਤ ਦਾ ਨਾਂ ਆ।
ਹਰਪ੍ਰੀਤ
ਅੱਛਾ।
ਦਾ ਤੱਤੂ ਕਹਿੰਦੇ ਸੀਗੇ।
ਛੱਬੀ ਕੁ ਸਾਲ ਦੀ ਉਮਰ।
ਪੜ੍ਹਿਆ ਲਿਖਿਆ ਸੀ ਕੁਛ? ਪੜ੍ਹਿਆ ਸੀਗਾ?
ਬਾਰਾਂ ਪੜ੍ਹਿਆ ਸੀ।
ਬਾਰਾਂ ਪੜ੍ਹਿਆ ਸੀਗਾ।
ਹਾਂਜੀ।
ਕਿੰਨੇ ਬੱਚੇ ਉੱਦਾਂ, ਕਿੰਨੇ ਬੱਚੇ ਤੁਹਾਡੇ?
ਦੋ ਗੁੱਡੀਆਂ, ਦੋ ਕਾਕੇ ਸੀ।
ਇਹ ਛੋਟਾ ਸੀ, ਬੜਾ ਸੀ?
ਇਹ ਬੜਾ ਸੀਗਾ ਜੀ, ਗੁੱਡੀਆਂ ਤੋਂ ਛੋਟਾ, ਗੁੱਡੀਆਂ ਤੋਂ ਛੋਟਾ ਸੀ।
ਅੱਛਾ ਅੱਛਾ।
ਹਾਂਜੀ।
ਤੇ ਇਹ ਬਾਹਰ ਕਦੋਂ, ਅਮ, ਕਿੱਥੇ ਗਿਆ ਸੀ ਤੇ ਕਦੋਂ ਗਿਆ ਸੀਗਾ?
ਇਹ ਨੌ ਮਹੀਨੇ ਹੋ ਗਏ ਜੀ ਗਏ ਨੂੰ।
ਅੱਛਾ, ਕਿ- ਕਿਹੜੇ ਕੰਟਰੀ, ਕਿਹੜੇ ਦੇਸ਼ ਗਿਆ ਸੀ?
ਅਮਰੀਕਾ ਜੀ।
ਅੱਛਾ, ਕਿੱਦਾਂ ਗਿਆ ਸੀ? ਏਜੰਟ ਥਰੂ ਗਿਆ ਸੀ, ਉੱਦਾਂ ਗਿਆ ਸੀਗਾ?
ਏਜੰਟਾਂ ਰਾਹੀਂ ਗਿਆ ਜੀ।
ਏਜੰਟ ਰਾਹੀਂ ਗਿਆ ਨਾ।
ਹਾਂਜੀ।
ਤੇ ਕੀ ਉਹ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ, ਕਿ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਡੈਥ ਹੋਈ ਉਹਦੀ?
ਦੇਖੋ, ਸਾਨੂੰ ਤਾਂ ਇੱਦਾਂ ਪਤਾ ਲੱਗਾ ਵੀ ਸਾਢੇ ਚਾਰ ਵਜੇ ਜੀ।
ਹੂੰ।
ਇੱਧਰਲੇ
ਅੱਛਾ।
ਸ਼ਾਮ ਦੇ
ਇੱਧਰਲੇ ਸ਼ਾਮ ਦੇ ਸਾਢੇ ਚਾਰ ਦੇ ਗਏ।
ਹਾਂ। ਤੇ ਕਿੱਦਾਂ ਪਤਾ ਲੱਗਾ ਵੀ ਕਿੱਦਾਂ ਮਾਰਿਆ, ਕੀ ਗੱਲ ਹੋਈ ਹੈ?
ਰਾਤ ਦੇ।
ਦੇਖੋ ਜੀ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ।
ਹਲੇ ਪਤਾ ਨਹੀਂ ਲੱਗਾ ਵੀ ਕਿੱਦਾਂ ਮਾਰਿਆ, ਕਿਵੇਂ ਮਾਰਿਆ?
ਇਹ ਨਹੀਂ ਜੀ,
ਹਾਂ, ਪਿੰਡ 'ਚ ਕਿੱਦਾਂ ਰਿਕਾਰਡ ਠੀਕ ਸੀਗਾ?
ਹੋਰ ਤੁਹਾਡੇ ਸਾਹਮਣੇ ਸਾਨੂੰ ਸਰਪੰਚ ਸਾਹਿਬ ਦੱਸਦੇ ਹੀ ਹੈ ਜੀ, ਇਹਨਾਂ ਨੂੰ ਸਾਰੇ ਪਤਾ।
ਅੱਛਾ। ਅੱਛਾ, ਤੇ ਹੁਣ ਕੀ ਮੰਗ ਕੀ ਹੈ ਸਰਕਾਰ ਤੋਂ ਤੁਹਾਡੀ?
ਹਾਂਜੀ।
ਲਿਆਉਣੀ ਚਾਹੁੰਦੇ ਬੋਡੀ ਉਹਦੀ ਇੱਧਰ ਹੀ ਇੱਧਰ
ਤੁਸੀਂ ਆਪ ਹੀ।
ਇਹੀ ਹੈ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਡੈੱਡ ਬੋਡੀ ਮਿਲ ਜਾਂਦੀ ਜਾਵੇ, ਬੰਦੇ ਫੜਿਆ ਜਾਵੇ।
ਸਰਕਾਰ ਤੋਂ ਮੰਗ ਹੈ ਵੀ ਇਨਸਾਫ, ਇਨਸਾਫ, ਡੈੱਡ ਬੋਡੀ ਲਿਆ, ਬੰਦੇ ਨੂੰ ਫੜਿਆ ਜਾਵੇ।
ਹਾਂਜੀ, ਡੈਡ ਬੋਡੀ ਹੋਣੀ ਚਾਹੀ ਹੋਣੀ ਚਾਹੀਦੀ ਹੈ।
ਬੰਦੇ ਨੂੰ ਫੜਿਆ ਜਾਵੇ, ਡੈੱਡ ਬੋਡੀ ਸਾਡੀ ਆਉਣੀ ਚਾਹੀਦੀ ਹੈ ਇੱਥੇ।
ਹਾਂ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ।
ਅਸੀਂ ਤਾਂ ਗਰੀਬ ਆਦਮੀ ਹਾਂ।
ਗਰੀਬ ਆਦਮੀ ਹੈ, ਨਹੀਂ ਇੰਨੀ ਪਹੁੰਚ ਹੈ ਨਹੀਂ ਸਾਡੇ ਕੋਲ।
ਤੁਸੀਂ ਕਿੱਥੇ?
ਲੇਬਰ ਦਾ ਹੀ ਕੰਮ ਕਰਦੇ ਜੀ।
ਲੇਬਰ ਦਾ ਕੰਮ ਕਰਦੇ, ਦਿਹਾੜੀ ਡੱਪਾ ਹੀ ਆ।
ਅੱਛਾ, ਗੁੱਡੀਆਂ ਵਿਆਹੀਆਂ ਸੀ ਹੈਂ?
ਹਾਂਜੀ।
ਉਹ ਸਰ, ਇਹ ਬੁੱਧ ਰਾਮ ਦਾ ਮੁੰਡਾ ਸੀ, ਹਰਪ੍ਰੀਤ ਦਾ ਨਾਂ ਸੀਗਾ, ਤੱਤੂ ਕਹਿੰਦੇ ਸੀ ਵੈਸੇ ਇਹਨੂੰ।
ਸਾਰੀ ਦੱਸੋ। ਹੂੰ।
ਅਤੇ ਇੱਥੇ ਵਧੀਆ ਵਧੀਆ ਸੀ ਰਿਕਾਰਡ ਇਹਦਾ, ਇੱਦਾਂ ਦੀ ਕੋਈ ਗੱਲ ਨਹੀਂ ਸੀ ਵੀ ਲੜਾਈ ਝਗੜੇ ਵਾਲਾ ਹੈ ਨਹੀਂ ਸੀਗਾ ਮੁੰਡਾ, ਵਧੀਆ ਸੀਗਾ ਇਹ।
ਹੂੰ ਹੂੰ।
ਗਰੁੱਪ ਇਹਨਾਂ ਦਾ ਵਧੀਆ ਸੀਗਾ ਸਾਰੇ ਹੀ, ਖੇਲਣ ਖੁਲਣ ਨੂੰ ਵੀ ਸਾਰੇ ਠੀਕ ਸੀਗੇ।
ਹੂੰ ਹੂੰ। ਹੂੰ।
ਇਹ ਜਦੋਂ ਮੱਟੂ ਦਾ ਕੇਸ ਹੋਇਆ ਨਾ, ਉਹਦੇ ਕੇਸ ਦੇ ਵਿੱਚ ਹੀ ਇਹ ਥੋੜ੍ਹਾ ਜਿਹਾ ਉਹਨਾਂ ਮੱਟੂ ਦੇ ਘਰ ਚਲੇ ਗਿਆ ਸੀਗਾ।
ਹੂੰ ਹੂੰ। ਹੂੰ।
ਉਦੋਂ ਗੱਲ ਹੋਈ ਤੇ ਉਹ ਫਿਰ ਕਿਸੇ ਦੇ ਘਰ ਰਹਿੰਦਾ ਸੀਗਾ।
ਅੱਛਾ।
ਉਹਨੇ ਦੇਖਿਆ ਵੀ ਗਰੀਬ ਆਦਮੀ, ਇਹ ਗਰੀਬ ਆਦਮੀ ਰਗੜਿਆ ਜਾਊਗਾ।
ਹੂੰ।
ਉਹਨੇ ਪੈਸੇ ਪੂਸੇ ਲਾ ਕੇ ਅਮਰੀਕਾ ਮੰਗਾ ਲਿਆ।
ਅੱਛਾ।
ਉਹ ਦੋ ਨੰਬਰ 'ਚ ਗਿਆ ਜੀ, ਦੋ ਨੰਬਰ 'ਚ ਗਿਆ ਸੀਗਾ ਅਤੇ ਦੋ 'ਚ ਗਿਆ ਸੀਗਾ ਅਤੇ ਫਿਰ ਉਹ ਨੌ ਕੁ ਮਹੀਨੇ ਹੋ ਗਏ ਉਹਨੂੰ ਗਏ ਨੂੰ।
ਦੋ ਦੋ ਚ ਜਾਂਦੇ, ਦੋ ਚ ਜਾਂਦੇ ਆ, ਹਾਂ। ਹੂੰ।
ਉੱਥੇ ਗਿਆ ਮਿਲਣ ਆਪਣੇ ਦੋਸਤ ਨੂੰ, ਦੋਸਤਾਂ ਦੇ ਗਿਆ ਸੀਗਾ।
ਅੱਛਾ।
ਉੱਥੇ ਰਾਤ ਨੂੰ ਖਾਧੀ ਪੀਤੀ ਕੋਈ ਗੱਲਬਾਤ ਹੋਈ ਹੋਊਗੀ ਇਹਨਾਂ ਦੀ ਆਪਸ ਵਿੱਚ ਹੀ ਮੁੰਡਿਆਂ ਦੀ,
ਹੂੰ।
ਅਤੇ ਉਹਨਾਂ ਦਾ ਦੋ ਮੁੰਡਿਆਂ ਦੇ ਵਿੱਚ ਪੈ ਕੇ ਰਾਜੀਨਾਮਾ ਕਰਾ ਦਿੱਤਾ, ਸੈੱਟ ਹੋ ਗਏ, ਕੋਈ ਗੱਲ ਨਹੀਂ ਬਾਤ ਨਹੀਂ ਹੋਈ।
ਅੱਛਾ। ਹੂੰ।
ਉਹ ਮੁੰਡਾ ਫਿਰ ਉੱਠ ਕੇ ਆਪਣੇ ਕਮਰੇ 'ਚ ਚਲੇ ਗਿਆ ਅਤੇ ਇਹ ਬਾਹਰ ਆਪਣਾ ਫੋਨ ਲੈ ਕੇ ਚਲੇ ਗਿਆ।
ਹੂੰ।
ਗੱਲਬਾਤ ਕਹਿੰਦੇ ਜੋ ਦੱਸਿਆ ਸਾਨੂੰ ਜਿਹਨਾਂ ਮੁੰਡਿਆਂ ਦੇ ਫੋਨ ਆਇਆ ਦੋਸਤਾਂ ਨੇ, ਵੀ ਉਹ ਆਪਣੇ ਧਿਆਨ ਨਾਲ ਆਪਣੇ ਫੋਨ ਦੇਖਦਾ ਸੀਗਾ।
ਹੂੰ। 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 ਹੂੰ।
ਉਹ ਬੰਦੇ ਨੇ ਆ ਆਪਣੇ ਵੈਪਨ ਕੱਢਿਆ, ਉਹ ਪਤਾ ਨਹੀਂ ਦਸ ਗੋਲੀਆਂ ਮਾਰੀਆਂ, ਪਤਾ ਨਹੀਂ ਚਾਰ ਮਾਰੀਆਂ, ਕਿੰਨੀਆਂ ਮਾਰੀਆਂ, ਕਹਿੰਦੇ ਉਹ ਜਿੰਨਾ ਖਾਲੀ ਕਰਤਾ ਜੀ।
ਹੂੰ।
ਉਹ ਉਹ ਮੌਕੇ 'ਤੇ ਹੀ ਪੂਰਾ ਹੋ ਗਿਆ।
ਹੂੰ। ਕਿੱਥੇ ਦਾ ਮੁੰਡਾ ਜਿਹਨੇ ਮਾਰੀਆਂ, ਉਹਦਾ ਨਾਂ ਕੁਛ, ਕਿਹੜੇ ਪਿੰਡ ਦਾ?
ਉਹ ਇੱਦਾਂ ਕੱਟਾਂ ਦਾ ਕਹਿੰਦੇ ਆ ਜੀ, ਪੱਕਾ ਨਾ।
ਅੱਛਾ, ਨਾਂ ਨਹੀਂ ਪਤਾ ਨਾ। ਉਹਦਾ ਦੋਸਤ ਸੀਗਾ ਪਹਿਲਾਂ?
ਦੋਸਤ ਹੀ ਸੀਗੇ ਉਹ, ਪਹਿਲਾਂ ਇਕੱਠੇ ਹੀ ਰਹਿੰਦੇ ਰਹੇ ਆ।
ਪਹਿਲਾਂ ਇਕੱਠੇ ਰਹੇ ਆ।
ਹਾਂ, ਕੋਈ ਕਿਸੇ ਗੱਲ ਤੋਂ ਹੋ ਸਕਦਾ, ਹਾਂ ਜੀ ਹਾਂ ਜੀ, ਰੰਜਿਸ਼ ਉਹ ਆਹ ਗੱਲ ਹੋਈ ਆ।
ਕੋਈ ਆਪਸੀ ਰੰਜਿਸ਼, ਕੋਈ ਆਪਸੀ ਕੋਈ? ਹਾਂ ਹਾਂ ਹਾਂ।
ਬਾਕੀ ਹਜੇ ਪਤਾ ਨਹੀਂ ਕੋਈ ਵੀ ਕਿੱਦਾਂ ਹੈਗੀ ਆ।
ਹਾਂ।
ਗਰੀਬ ਆਦਮੀ ਆ, ਹੁਣ ਇਹਨਾਂ ਨੂੰ ਤਾਂ ਜ਼ਿਆਦਾ ਪਤਾ ਲੱਗਾ, ਇਹ ਤਾਂ ਵਿਚਾਰੇ ਉੱਦਾਂ ਹੀ ਸਾਹ ਸੁੱਤੇ ਹੋਏ ਆ। ਸਰਕਾਰ ਤੋਂ ਅਸੀਂ ਮੰਗ ਕਰਦੇ ਵੀ ਗਰੀਬ ਆਦਮੀ ਹੈ, ਇਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਇੰਡੀਆ ਆਉਣੀ ਚਾਹੀਦੀ ਆ, ਕਿਉਂਕਿ ਸਬਰ ਮਾਪਿਆਂ ਨੂੰ ਤਾਂ ਹੀ ਆਉਂਦਾ ਜਦ ਹੱਥੀਂ ਕੰਮ ਕਰਦਾ ਹੋਵੇ, ਨਹੀਂ ਤਾਂ ਨਹੀਂ ਸਬਰ ਆਉਂਦਾ ਕਿਸੇ ਨੂੰ।
ਹੂੰ। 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 ਹੂੰ।
ਹਾਂਜੀ।
ਭੈਣ, ਕੀ ਨਾਂ ਹੈ ਤੁਹਾਡਾ?
ਨਰਿੰਦਰ ਕੌਰ।
ਅੱਛਾ, ਇਹ ਜਿਹੜਾ ਮੁੰਡਾ ਡੈਥ ਹੋਈ ਹੈ, ਇਹਦਾ ਕੀ ਨਾਂ ਸੀਗਾ? ਤੁਹਾਡਾ ਛੋਟਾ ਭਰਾ ਆ?
ਨਹੀਂ ਮੁੰਡਾ
ਛੋਟਾ ਮੁੰਡਾ, ਅੱਛਾ, ਮਾਮੀ, ਸੌਰੀ ਸੌਰੀ, ਤੁਹਾਡਾ ਬੇਟਾ ਆ।
ਮੁੰਡਾ।
ਅੱਛਾ, ਮੈਂ ਕਿਹਾ ਭੈਣ ਹੈ, ਸੌਰੀ।
ਹਾਂਜੀ ਹਾਂ।
ਤੁਹਾਡੀ ਕੋਈ ਲਾਸਟ ਗੱਲ ਹੋਈ ਆ ਵੀ ਬੇਟੇ ਨਾਲ ਕਦੇ ਥੋੜ੍ਹੇ ਦਿਨ ਪਹਿਲਾਂ?
ਹੋਈ ਸੀਗੀ ਦੋ ਥੋੜ੍ਹੇ ਕੁ ਦਿਨ ਪਹਿਲਾਂ ਹੀ ਹੋਈ ਸੀਗੀ।
ਹਾਂ, ਕੀ ਕਹਿੰਦਾ ਸੀਗਾ?
ਹਾਂਜੀ, ਠੀਕ ਠਾਕ ਹੀ ਪੁੱਛਦਾ ਸੀ ਬਸ।
ਅੱਛਾ।
ਹਾਂਜੀ।
ਕੀ ਕੰਮ ਕੰਮ ਕਰਦਾ ਸੀ ਕੋਈ ਉੱਥੇ?
ਉੱਥੇ
ਕਦੇ ਕੀ ਕੰਮ ਕਰਦਾ ਸੀ, ਦੱਸਿਆ ਹੁੰਦਾ ਸੀ ਵੀ ਮੈਂ ਆਹ ਕੰਮ ਕਰਦਾ ਆ? ਕੰਮ ਕਰ।
ਉੱਧਰ ਪਤਾ ਨਹੀਂ ਮੈਨੂੰ ਇੱਦਾਂ ਭਾਜੀ, ਕੰਮ 'ਤੇ ਤਾਂ ਜਾਂਦਾ ਸੀ।
ਅੱਛਾ, ਤੇ ਆਖਰੀ ਵਾਰੀ ਕੀ ਗੱਲਬਾਤ ਕੀਤੀ ਤੁਹਾਡੇ ਨਾਲ ਉਹਨੇ ਕੋਈ?
ਬਸ ਠੀਕ ਠਾਕ ਹੀ ਪੁੱਛਦਾ ਹੁੰਦਾ ਸੀ।
ਬਸ ਉਹ ਪੁੱਛੇ ਹਾਲ ਚਾਲ ਹੈ।
ਹਾਂਜੀ।
ਤੇ ਹੁਣ ਇਹ ਤੁਹਾਨੂੰ ਪਤਾ ਕਦੋਂ ਪਤਾ ਲੱਗਾ ਵੀ ਇਹ ਤੁਹਾਡੇ ਬੇਟੇ ਨਾਲ ਇਹ ਗੱਲ ਹੋਈ ਹੈ?
ਮੈਂ ਤਾਂ ਕੁੜੀ ਦੇ ਗਈ ਹੋ ਸੀਗੀ, ਮੈਨੂੰ ਤਾਂ ਰਾਤੀ ਪਤਾ ਲੱਗਾ ਗਿਆਰਾਂ ਵਜੇ ਉੱਧਰੋਂ ਫੋਨ ਆਇਆ।
ਅੱਛਾ।
ਹਾਂਜੀ।
ਤੇ ਸ਼ੱਕ ਹੈਗੀ, ਤੁਹਾਨੂੰ ਪਤਾ ਵੀ ਬੰਦਾ ਕੌਣ ਆ ਜਿਹਨੇ ਮਾਰਿਆ ਮੁੰਡੇ ਨੂੰ?
ਕੀ ਪਤਾ ਭਾਜੀ, ਹੁਣ ਅਸੀਂ ਤਾਂ ਇੱਥੇ, ਸਾਨੂੰ ਕੀ ਪਤਾ।
ਇਹ ਵੀ ਨਹੀਂ ਮੈਂ ਕਿਹਾ ਕੁਛ ਇੱਥੋਂ ਪਤਾ ਸੁਨੇਹਾ, ਕੋਈ ਸੁਨੇਹਾ ਆਇਆ ਹੋਵੇ
ਇਹ ਆਪਣੇ ਇੱਥੇ ਕੁੜੀ ਦੇ ਗਈ ਉਹ ਸੀਗੀ, ਪਤਾ ਨਹੀਂ
ਹਾਂਜੀ।
ਵੀ ਇਹ ਫਲਾਣੇ ਕਿਸੇ ਨੇ ਦੱਸਿਆ ਹੋਵੇ ਜਿਹਨੇ।
ਪਤਾ ਨਹੀਂ ਸਾਨੂੰ ਤਾਂ।
ਨਹੀਂ ਨਹੀਂ।
ਅੱਛਾ, ਕੀ ਮੰਗ ਕੀ ਹੈ ਤੁਹਾਡੀ ਹੁਣ ਸਰਕਾਰ ਤੋਂ, ਕੀ ਚਾਹੁੰਦੇ ਹੋ?
ਡੈੱਡ ਬੋਡੀ ਇੱਥੇ ਲਿਆਂਦੀ ਜਾਵੇ, ਗਰੀਬ ਆਦਮੀ ਇੱਦਾਂ
ਉਹਨੂੰ ਫੜਿਆ ਜਾਵੇ।
ਆ ਮੁੰਡਾ
ਬੋਲਦੇ ਨਾ।
ਇਹ ਡੈਡ ਬਾਡੀ ਲਿਆਂਦੀ
ਜਿਹੜਾ ਜਿਹਨੇ ਮਾਰਿਆ ਉਹ ਫੜਿਆ ਜਾਵੇ ਤੇ ਬੋਡਾ ਬੋਡੀ ਸਾਡੀ ਇੱਧਰੋਂ ਮੁੰਡੇ ਦੀ ਆਉਣੀ ਚਾਹੀਦੀ ਆ।
ਬੋਡੀ ਇੱਧਰ ਹੈ ਨਾ।
ਆਉਣੀ ਚਾਹੀਦੀ ਆ।
ਠੀਕ ਆ, ਮੁੰਡਾ ਜਿਹਨੇ ਮਾਰਿਆ ਉਹਨੂੰ ਫੜਨ।
ਕਿੰਨੇ ਕੁ ਸਾਲ ਦਾ ਸੀ ਉਹ ਤਾਂ, ਉਮਰ ਕਿੰਨੀ ਕੁ ਆ ਤੁਹਾਡੇ ਹਿਸਾਬ ਨਾਲ?
ਉਹਨੂੰ ਅਠਾਈਵਾਂ ਲੱਗਾ ਸੀ ਦੋ ਤਰੀਕ 'ਤੇ।
ਅੱਛਾ, ਪੜ੍ਹਿਆ ਵੀ ਥੋੜ੍ਹਾ ਬਹੁਤਾ?
ਬਾਰਾਂ ਪੜ੍ਹੀਆਂ ਸੀ।
ਹੂੰ। ਚਲੋ ਠੀਕ।